ਅੱਜ ਅਸੀਂ ਇੱਕੋ ਦੇਸ਼ ਵਿੱਚ ਰਹਿੰਦੇ ਹਾਂ, ਪਰ ਇੱਕੋ ਗੱਲ ਤੇ ਸੋਚ ਨਹੀਂ ਸਕਦੇ। ਰਾਜਨੀਤੀ ਹੋਵੇ, ਧਰਮ ਹੋਵੇ ਜਾਂ ਸੋਸ਼ਲ ਮੀਡੀਆ, ਹਰ ਥਾਂ ਲੋਕ ਦੋ ਪਾਸਿਆਂ ਵਿੱਚ ਵੰਡੇ ਹੋਏ ਨੇ। ਸਵਾਲ ਇਹ ਨਹੀਂ ਕਿ ਕੌਣ ਸਹੀ ਹੈ, ਸਵਾਲ ਇਹ ਹੈ, ਅਸੀਂ ਇੰਨੇ ਵੰਡੇ ਕਿਉਂ ਗਏ ਹਾਂ? ਪਹਿਲਾਂ ਲੋਕ ਵਿਚਾਰਾਂ ਬਾਰੇ ਸੋਚਦੇ ਸਨ, ਹੁਣ ਲੋਕ ਆਪਣੀ ਪਛਾਣ ਨਾਲ ਜੁੜ ਗਏ ਨੇ। ਅਸੀਂ ਇਹ ਨਹੀਂ ਵੇਖਦੇ ਕਿ ਗੱਲ ਸਹੀ ਹੈ ਜਾਂ ਗਲਤ, ਅਸੀਂ ਇਹ ਵੇਖਦੇ ਹਾਂ, ਇਹ ਸਾਡੀ ਟੀਮ ਦੀ ਹੈ ਜਾਂ ਦੂਜੀ ਟੀਮ ਦੀ। ਇੱਥੋਂ ਹੀ ਵੰਡ ਸ਼ੁਰੂ ਹੁੰਦੀ ਹੈ। ਇਨਸਾਨ ਨੂੰ ਇੱਕ ਸਮੂਹ ਚਾਹੀਦਾ ਹੈ ਜਿੱਥੇ ਉਹ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰੇ। ਪਰ ਜਦ ਅਸੀਂ ਇੱਕ ਸਮੂਹ ਨਾਲ ਬਹੁਤ ਜ਼ਿਆਦਾ ਜੁੜ ਜਾਂਦੇ ਹਾਂ, ਤਾਂ ਦੂਜੇ ਸਮੂਹ ਦੇ ਲੋਕ ਸਾਨੂੰ ਗਲਤ ਲੱਗਣ ਲੱਗਦੇ ਨੇ। ਇਹ ਕੁਦਰਤੀ ਗੱਲ ਹੈ, ਪਰ ਰਾਜਨੀਤੀ ਇਸ ਗੱਲ ਨੂੰ ਹੋਰ ਭੜਕਾ ਦਿੰਦੀ ਹੈ। ਸੋਸ਼ਲ ਮੀਡੀਆ ਵੀ ਇਸ ਵਿੱਚ ਵੱਡੀ ਭੂਮਿਕਾ ਨਿਭਾਉਂਦਾ ਹੈ। ਉਹ ਸਾਨੂੰ ਸਾਰੀ ਸੱਚਾਈ ਨਹੀਂ ਦਿਖਾਉਂਦਾ, ਉਹ ਸਾਨੂੰ ਉਹੀ ਗੱਲਾਂ ਦਿਖਾਉਂਦਾ ਹੈ ਜੋ ਅਸੀਂ ਸੁਣਨਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਇੱਕੋ ਸੋਚ ਵਿੱਚ ਫਸ ਜਾਂਦੇ ਹਾਂ ਅਤੇ ਦੂਜੀ ਸੋਚ ਸਾਨੂੰ ਗਲਤ ਲੱਗਣ ਲੱਗਦੀ ਹੈ। ਅੱਜ ਲੋਕ ਕਿਸੇ ਨੂੰ ਪਸੰਦ ਕਰਕੇ ਵੋਟ ਨਹੀਂ ਪਾਉਂਦੇ, ਉਹ ਵੋਟ ਪਾਉਂਦੇ ਨੇ ਕਿਸੇ ਹੋਰ ਨੂੰ ਰੋਕਣ ਲਈ। ਇਹ ਡਰ ਅਤੇ ਨਫ਼ਰਤ ਸਮਾਜ ਨੂੰ ਹੋਰ ਵੰਡ ਦਿੰਦੀ ਹੈ। ਪਰ ਵੰਡ ਸਿਰਫ ਪਾਰਟੀਆਂ ਵਿੱਚ ਨਹੀਂ, ਵੰਡ ਸਾਡੀ ਸੋਚ ਵਿੱਚ ਵੀ ਹੈ। ਜੇ ਅਸੀਂ ਧੀਰੇ ਹੋ ਕੇ ਇੱਕ ਦੂਜੇ ਦੀ ਗੱਲ ਸੁਣੀਏ, ਤਾਂ ਇਹ ਵੰਡ ਘੱਟ ਹੋ ਸਕਦੀ ਹੈ। ਸੋਚ ਵੱਖਰੀ ਹੋ ਸਕਦੀ ਹੈ, ਪਰ ਇਨਸਾਨੀਅਤ ਵੱਖਰੀ ਨਹੀਂ ਹੋਣੀ ਚਾਹੀਦੀ।